ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰੇ ਤੁਹਾਡਾ ਸਵਾਗਤ ਕਰਦੇ ਹਾਂ ਤੇ ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਸਾਨੂੰ ਤਾਂ ਹਾਲੇ ਵੀ ਠੰਡ ਨੇ ਜਕੜ ਰੱਖਿਆ, ਧੁੱਪ ਵੀ ਨਿਕਲ ਰਹੀ ਹੈ, ਪਰ ਠੰਡ ਥੋੜ੍ਹਾ ਜਿਹਾ ਸਰੀਰ ਜ਼ਿਆਦਾ ਹੀ ਮੰਨ ਰਿਹਾ ਹੈਗਾ। ਤੇ ਲਓ, ਮੈਂ ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ ਤੇ ਨਾਲ ਹੀ ਬਹੁਤ ਹੀ ਮਤਲਬ ਤੁਹਾਨੂੰ ਤੰਦਰੁਸਤ ਰੱਖਣ ਵਾਸਤੇ ਨੁਕਤਾ। ਤੇ ਪਹਿਲਾਂ ਜਿਹੜਾ ਮੈਂ ਗੀਤ ਪਾਉਂਗੀ ਨਾ, ਉਹ ਅਗਰ ਛੋਟੀਆਂ ਕੁੜੀਆਂ ਨੂੰ ਵਿਆਹ ਦਿੰਦੇ ਸੀ ਤੇ ਹੁਣ ਤਾਂ ਭਲਾ ਪੜ੍ਹਦੀਆਂ ਲਿਖਦੀਆਂ ਵੀ, ਉਦੋਂ ਤਾਂ ਪੜ੍ਹਦੀਆਂ ਲਿਖਦੀਆਂ ਵੀ ਨਹੀਂ ਸੀਗੀਆਂ ਤੇ ਜਾਂ ਤਾਂ ਖੇਡਦੀਆਂ ਜਾਂ ਘਰ ਦੇ ਕੰਮ ਕਰਦੀਆਂ। ਤੇ ਉਹ ਕੁੜੀ ਖੇਡਦੀ ਫਿਰਦੀ ਆ, ਉਹ ਕਹਿੰਦੀ ਵੀ ਮੇਰੇ ਤਾਂ ਹੁਣ ਖੇਡਣ ਦੀ ਰੁੱਤ ਹੈ, ਪਰ ਮਾਂ ਕਹਿੰਦੀ ਨਹੀਂ ਪੁੱਤ, ਹੁਣ ਤਾਂ ਤੇਰੇ ਸ਼ਗਨਾਂ ਦੀ ਰੁੱਤ ਆ ਗਈ ਹੈ। ਉਹ ਕਹਿੰਦੀ ਮੈਨੂੰ ਮੇਰਾ ਵਿਆਹ ਨਾ ਕਰੀਂ, ਹੈ ਨਾ। ਤੇ ਉਹ ਕਹਿੰਦੀ ਨਹੀਂ ਪੁੱਤ, ਤੈਨੂੰ ਹੁਣ ਤੇਰਾ ਵਿਆਹ ਕਰਨਾ ਹੀ ਪਊਗਾ। ਇਹਦੇ ਗੀਤ ਦੇ ਵਿੱਚ ਹੈ, ਪਰ ਉਹ ਤਰਲਾ ਪਾਉਂਦੀ ਆ ਵੀ ਕਹਿੰਦੀ ਮੈਨੂੰ ਨਾ ਤੋਰੀਂ, ਫਿਰ ਆਪਣੇ ਲੰਮੇ ਵਿਛੋੜੇ ਪੈ ਜਾਣਗੇ, ਐਂ ਹੋ ਜਾਣਗੇ ਬਾਅਦ ਹੈ ਨਾ। ਤੇ ਇਹ ਤੁਸੀਂ ਗੀਤ ਦੇ ਵਿੱਚ ਸੁਣਿਓ, ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ। ਤੇ ਫਿਰ ਉਹ ਕੁੜੀ ਕੀ ਕਹਿੰਦੀ ਆ, ਮਾਪੇ ਕੀ ਕਹਿੰਦੇ ਨੇ, ਤੇ ਇਹਨੂੰ ਸੁਣੋ ਧਿਆਨ ਨਾਲ, ਗੀਤ ਨੂੰ ਪੂਰਾ ਦੇਖਿਓ, ਹੈ ਨਾ, ਪੂਰਾ ਸੁਣਿਓ, ਸਾਨੂੰ ਦੇਖੋ ਗੀਤ ਨੂੰ। ਹੋਰ ਤੇ ਨਾਲੇ ਹੱਸੋ ਤੇ ਨਾਲੇ ਹਸਾਓ ਸਾਰਿਆਂ ਨੂੰ, ਖੁਸ਼ ਰਹੋ, ਹੈ ਨਾ। ਤੇ ਉਸ ਤੋਂ ਬਾਅਦ ਜਿਹੜਾ ਮੈਂ ਨੁਕਤਾ ਪਾਊਂ ਉਹ ਫੈਟੀ ਲੀਵਰ ਦੂਰ ਕਰੋ ਤੇ ਮੋਟਾਪਾ, ਹੈ ਨਾ, ਮੋਟਾਪਾ ਘਟਾਓ। ਇਹਦੇ ਵਿੱਚ ਹੀ ਹੈ, ਮਾਮੂਲੀ ਜਿਹਾ ਹੀ ਉਹ ਹੈਗਾ ਨੁਕਤਾ। ਪਹਿਲਾਂ ਵੀ ਮੇਰਾ ਕਾਫੀ ਦੇਰ ਹੋ ਗਈ, ਹੁਣ ਦੂਸਰੀ ਵਾਰ ਫਿਰ ਰਿਪੀਟ ਕਰਦੀ ਹਾਂ। ਤੇ ਲਓ ਤੁਸੀਂ ਪਹਿਲਾਂ ਤਾਂ ਸੁਣੋ ਪਿਆਰਾ ਜਿਹਾ ਲੋਕ ਗੀਤ, ਫਿਰ ਆਪਾਂ ਤੰਦਰੁਸਤੀ ਵੱਲ ਆਵਾਂਗੇ, ਹੈ ਨਾ। ਬਾਬਲ ਦੇ ਮਹਿਲੀਂ ਮੈਂ ਖੇਡਾਂ ਮਾਏ ਨੀ, ਰੁੱਤ ਮੇਰੇ ਖੇਡਣ ਦੀ ਆਈ ਨੀ ਮਾਏ, ਰੁੱਤ ਮੇਰੇ ਖੇਡਣ ਦੀ ਆਈ। ਲੰਘ ਗਈ ਰੁੱਤ ਖੇਡਣ ਦੀ ਧੀਏ, ਹੁਣ ਰੁੱਤ ਸ਼ਗਨਾਂ ਦੀ ਆਈ ਨੀ ਲਾਡੋ ਲਾਡਲੀਏ, ਹੁਣ ਰੁੱਤ ਤੇਰੇ ਸ਼ਗਨਾਂ ਦੀ ਆਈ। ਚੁੰਨੀਆਂ ਨੂੰ ਗੋਟੇ ਲਾ ਲੈ ਧੀਏ ਨੀ ਰੁੱਤ ਤੇਰੇ ਸ਼ਗਨਾਂ ਦੀ ਆਈ ਨੀ ਲਾਡੋ ਲਾਡਲੀਏ, ਹੁਣ ਰੁੱਤ ਤੇਰੇ ਸ਼ਗਨਾਂ ਦੀ ਆਈ। ਨਾ ਤੋਰੀਂ, ਨਾ ਤੋਰੀਂ ਨੀ ਮਾਏ, ਧੀ ਤਾਂ ਨੀ ਹੋ ਜਾਊ ਪਰਾਈ ਨੀ ਮਾਏ, ਧੀ ਤਾਂ ਨੀ ਹੋ ਜਾਊ ਪਰਾਈ। ਮੈਂ ਨਾ ਤੋਰਾਂ ਧੀਏ ਨੀ ਮੇਰੀਏ, ਤੇਰੇ ਬਾਬਲ ਨੇ ਜੰਜ ਸਦਾਈ ਨੀ ਲਾਡੋ ਲਾਡਲੀਏ, ਤੇਰੇ ਬਾਬਲ ਨੇ ਜੰਜ ਸਦਾਈ। ਗੋਲੀ ਬਣਾ ਕੇ ਰੱਖ ਮੇਰੇ ਬਾਬਲ, ਲੰਮੀ ਪੈ ਜਾਊ ਜੁਦਾਈ। ਬਾਬਲਾ, ਲੰਮੀ ਪੈ ਜਾਊ ਜੁਦਾਈ। ਮੈਂ ਬੇਬਸ ਧੀਏ, ਮੇਰੀ ਏ ਜੱਗ ਹੁੰਦੜੀ ਆਈ ਨੀ ਲਾਡੋ ਲਾਡਲੀਏ, ਹੁਣ ਰੁੱਤ ਤੇਰੇ ਸ਼ਗਨਾਂ ਦੀ ਆਈ। ਚੋਗਾ ਚੁਗਣ ਜਾਣਾ ਓਸੇ ਥਾਂ ਤੇ, ਜਿੱਥੇ ਤੇਰੀ ਚੋਗ ਖਿਡਾਰੀ ਨੀ ਲਾਡੋ ਲਾਡਲੀਏ, ਹੁਣ ਰੁੱਤ ਤੇਰੇ ਸ਼ਗਨਾਂ ਦੀ ਆਈ।
ਨੀ ਲਾਡੋ ਲਾਡਲੀਏ। ਉੱਚਾ ਬੋਲ ਨਾ ਬੋਲੀਂ ਨੀ ਧੀਏ, ਬਾਬਲ ਦੇ ਬੋਲ ਪੁਗਾਈਂ ਨੀ ਲਾਡੋ ਲਾਡਲੀਏ। ਹੁਣ ਰੁੱਤ ਤੇਰੇ ਸ਼ਗਨਾਂ ਦੀ ਆਈ। ਲੈ ਤੁਰ ਚੱਲੇ ਮਾਏ ਨੀ ਮੇਰੀਏ, ਤੂੰ ਮਿਲਣ ਬਾਬਲ ਸੰਗ ਆਈਂ ਨੀ ਮਾਏ, ਤੂੰ ਮਿਲਣ ਬਾਬਲ ਸੰਗ ਆਈਂ। ਮਿਲਣੇ ਨੂੰ ਭੇਜਾਂ ਮੈਂ ਤੇਰੇ ਨੀ ਵੀਰੇ ਨੂੰ, ਨਾਲ ਵੱਡੀ ਭਰਜਾਈ ਨੀ ਲਾਡੋ ਲਾਡਲੀਏ। ਹੁਣ ਰੁੱਤ ਤੇਰੇ ਸ਼ਗਨਾਂ ਦੀ ਆਈ। ਅਰਜ਼ੀ ਕਰਾਂ ਮੈਂ ਵੀਰਾ ਵੇ ਮੇਰਿਆ, ਤੂੰ ਕਦੇ ਮੈਨੂੰ ਸੱਦ ਬੁਲਾਈਂ ਵੀਰ ਨਾ, ਤੂੰ ਕਦੇ ਸੱਦ ਮੈਨੂੰ ਬੁਲਾਈਂ। ਜੰਮ ਜੰਮ ਆਈਂ ਭੈਣੇ ਨੀ ਮੇਰੀਏ, ਤੂੰ ਮੇਰੀ ਅਮੜੀ ਦੀ ਜਾਈ ਨੀ ਲਾਡੋ ਲਾਡਲੀਏ। ਤੂੰ ਮੇਰੀ ਅਮੜੀ ਦੀ ਜਾਈ। ਮੇਰੇ ਤੋਂ ਵੱਧ ਉਹਦਾ ਕਰਿਓ ਸਤਿਕਾਰ ਵੀਰਾ, ਮੇਰੇ ਮੇਰੇ ਤੋਂ ਵੱਧ ਉਹਦਾ ਕਰਿਓ ਸਤਿਕਾਰ ਵੀਰਾ, ਤੁਸੀਂ ਮੈਂ ਜਿਸ ਦੇ ਲੜ ਲਾਈ ਵੀਰ ਨਾ, ਤੁਸੀਂ ਮੈਂ ਜਿਸ ਦੇ ਲੜ ਲਾਈ। ਲਓ ਜੀ, ਗੀਤ ਹੋਇਆ ਪੂਰਾ, ਤੁਹਾਨੂੰ ਸਾਰੀ ਸਮਝ ਆ ਗਈ ਹੋਣੀ। ਤੇ ਮਾਪਿਆਂ ਨੇ ਕਿਹਾ ਉੱਥੇ ਉੱਚੇ ਬੋਲ ਨਾ ਬੋਲੀਂ, ਵਧੀਆ ਮਾਪਿਆਂ ਨੇ ਸਿੱਖਿਆ ਦੇ ਕੇ ਤੋਰੀ। ਤੇ ਉਹ ਕਹਿੰਦੀ ਮੇਰੇ ਨਾਲੋਂ ਵੱਧ ਵੀ ਤੁਸੀਂ ਜਿਹਦੇ ਮੈਂ ਲੜ ਲਾਈ ਉਹਦਾ ਸਤਿਕਾਰ ਕਰਿਓ, ਔਰ ਕਰਨਾ ਹੀ ਚਾਹੀਦਾ। ਅਸੀਂ ਲੋਕ ਤਾਂ ਕਹਿੰਦੇ ਹਾਂ ਵੀ ਧੀ ਤਾਂ ਲਕਸ਼ਮੀ ਦਾ ਰੂਪ ਹੁੰਦਾ ਤੇ ਜਿਹੜਾ ਜਮਾਈ ਆ ਨਾ ਉਹ ਵਿਸ਼ਨੂੰ ਦਾ ਰੂਪ ਹੁੰਦਾ ਹੈ, ਹੈ ਨਾ। ਇਸੇ ਕਰਕੇ ਆਪਾਂ ਨੂੰ ਜਿਹਨੇ ਸਾਡੀ ਇੱਜ਼ਤ ਰੱਖੀ, ਸਾਡੀ ਇੱਜ਼ਤ ਲੈ ਕੇ ਗਿਆ, ਉਹਦਾ ਸਤਿਕਾਰ ਕਰਨਾ ਬਣਦਾ ਹੀ ਹੈ। ਜਿਵੇਂ ਜੇ ਪੰਡਤ ਨੂੰ ਰੋਟੀ ਖਵਾਉਂਦੇ ਹਾਂ, ਫਿਰ ਦਕਸ਼ਨਾ ਵੀ ਨਾਲ ਹੀ ਦਿੰਦੇ ਹਾਂ ਨਾ, ਫਿਰ ਨਹੀਂ ਰੋਟੀ ਨਹੀਂ ਲੱਗਦੀ। ਤੇ ਜੇ ਕਿਸੇ ਤੋਂ ਪਾਠ ਕਰਾਉਣਾ, ਉਹਨੂੰ ਵੀ ਸਾਰਾ ਫਿਰ ਉਹਦਾ ਉਹ ਦਿੰਦੇ ਹਾਂ, ਹੈ ਨਾ, ਵੀ ਉਹਦਾ ਮਿਹਨਤ ਉਹਦੀ। ਇਸ ਕਰਕੇ ਇਹ ਜਿਹੜਾ ਜਮਾਈ ਆ ਨਾ, ਉਹ ਸਾਡੀ ਇੱਜ਼ਤ ਰੱਖਦਾ, ਸਾਡੀ ਇੱਜ਼ਤ ਨੂੰ ਸਾਂਭ ਕੇ ਰੱਖਦਾ। ਜਿਹੜੇ ਚੰਗੇ ਜਮਾਈ ਨੇ, ਉਹਨਾਂ ਦਾ ਜ਼ਰੂਰ ਸਤਿਕਾਰ ਕਰਨਾ ਚਾਹੀਦਾ। ਬਾਕੀ ਲਓ, ਆ ਜਾਓ ਹੁਣ ਆਪਣਾ ਤੰਦਰੁਸਤੀ ਵੱਲ, ਹੈ ਨਾ। ਤੇ ਇਹ ਮੈਂ ਦੱਸਿਆ ਵੀ ਫੈਟੀ ਲੀਵਰ ਹੈ, ਇਹ ਕਿਉਂ ਹੋ ਜਾਂਦਾ? ਇਹ ਅਪਚ ਦੇ ਕਾਰਨ ਹੁੰਦਾ ਤੇ ਮੋਟਾਪੇ ਦੇ ਕਾਰਨ ਵੀ ਹੋ ਜਾਂਦਾ ਹੈ, ਹੈ ਨਾ। ਤੇ ਖੱਟੇ ਡਕਾਰ ਆਉਂਦੇ ਹਨ, ਸਿਰ ਦਰਦ ਹੋਣ ਲੱਗ ਜਾਂਦਾ। ਤਾਂ ਫਿਰ ਤੁਸੀਂ ਜੇ ਇਸ ਤਰ੍ਹਾਂ ਹੁੰਦਾ ਤਾਂ ਕੀ ਕਰੋ? ਤਾਂ ਕਰੋ ਇਹ ਉਪਾਅ, ਬਹੁਤ ਹੀ ਸੌਖਾ ਜਿਹਾ। ਤੁਹਾਡੀ ਜਿਹੜੀ ਰਸੋਈ ਹੈ ਨਾ, ਉਹ ਮੈਂ ਪਹਿਲਾਂ ਵੀ ਦੱਸਦੀ, ਸਾਰੇ ਵੈਦ ਵੀ ਦੱਸਦੇ ਨੇ, ਗੁਰੂ ਕਹਿੰਦੇ ਨੇ ਉਹ ਔਸ਼ਧਾਲਿਆ ਹੈ, ਹੈ ਨਾ, ਤੇ ਸੰਸਾਰ ਆ ਦੁਖਾਲਿਆ, ਪਤਾ ਹੀ ਹੈ, ਜਿੱਥੇ ਆਪਾਂ ਵਿੱਦਿਆ ਪੜ੍ਹਦੇ ਹਾਂ ਵਿਦਿਆਲਿਆ। ਇਸ ਕਰਕੇ ਜਿਹੜੀ ਰਸੋਈ ਆ ਉਹ ਔਸ਼ਧਾਲਿਆ ਆਪਣਾ, ਹੈ ਨਾ। ਤੇ ਇਹਦੇ 'ਚ ਤੁਸੀਂ ਕੀ ਲੈਣਾ? ਜੀਰਾ। ਜੀਰਾ ਕਿੰਨਾ ਲੈਣਾ? ਅੱਧਾ ਚਮਚਾ। ਕਿੰਨਾ ਜੀਰਾ ਲੈਣਾ? ਅੱਧਾ ਚਮਚਾ। ਸਾਬਤ ਧਨੀਆ ਕਿੰਨਾ ਲੈਣਾ? ਇੱਕ ਚਮਚਾ। ਸਾਬਤ ਧਨੀਆ ਕਿੰਨਾ ਲੈਣਾ? ਇੱਕ ਚਮਚਾ। ਸੌਂਫ 2 ਚਮਚੇ। ਕਿੰਨੀਆਂ ਚੀਜ਼ਾਂ ਕੁੱਲ ਹੋ ਗਈਆਂ ਇਹ? ਤਿੰਨ। ਸੌਂਫ ਕਿੰਨੀ ਲੈਣੀ ਆ? 2 ਚਮਚੇ। ਤੇ ਇਹ ਸਮਝ ਲਓ 2 ਤੇ 3 ਤੇ 3.5 ਚਮਚੇ ਹੋ ਗਏ ਸਾਰੇ ਤਿੰਨਾਂ ਦੇ। ਤੇ ਇਹਨਾਂ ਨੂੰ ਇੱਕ ਗਲਾਸ ਪਾਣੀ ਵਿੱਚ ਤਿੰਨਾਂ ਚੀਜ਼ਾਂ ਨੂੰ ਰਾਤ ਨੂੰ ਤੁਸੀਂ ਭਿਉਂ ਦਿਓ, ਸਾਰੀ ਰਾਤ ਭਿੱਜੇ ਰਹਿਣਗੀਆਂ ਤੇ ਪੂਰੀ ਰਾਤ ਭਿੱਜੇ ਰਹਿਣਾ। ਤੇ ਹੁਣ ਤੁਸੀਂ ਨਾਸ਼ਤੇ ਤੋਂ ਪਹਿਲਾਂ ਅੱਧਾ ਕੁ ਘੰਟਾ ਪਹਿਲਾਂ, ਪੌਣਾ ਘੰਟਾ ਪਹਿਲਾਂ, ਚਲੋ ਇਹਨੂੰ ਪੁਣ ਕੇ ਪੀ ਲਓ, ਹੈ ਨਾ। ਪੀ ਲਿਆ, ਫਿਰ ਉਸੇ ਤਰ੍ਹਾਂ ਹੀ ਉਨੀ ਮਿਕਦਾਰ ਫਿਰ ਭਿਉਂ ਕੇ ਰੱਖ ਦਿਓ, ਹੈ ਨਾ। ਤੇ ਫਿਰ ਸ਼ਾਮ ਨੂੰ ਤੁਸੀਂ ਖਾਣਾ ਖਾਣ ਤੋਂ ਬਾਅਦ ਫਿਰ ਪੀ ਲਓ ਉਹਨੂੰ, ਹੈ ਨਾ। ਤੇ ਡਾਈਜੈਸ਼ਨ ਠੀਕ ਰਹੂਗਾ, ਚਰਬੀ ਪਿਘਲਣ ਲੱਗੂ ਤੁਹਾਡੀ, ਮੋਟਾਪਾ ਘਟੂਗਾ, ਖੱਟੇ ਜਿਹੜੇ ਡਕਾਰ ਆਉਂਦੇ ਉਹ ਬੰਦ ਹੋਣਗੇ, ਫੈਟੀ ਲੀਵਰ ਉਹ ਠੀਕ ਹੋਊਗਾ, ਭਿਆਨਕ ਗੈਸ ਜੜ੍ਹ ਤੋਂ ਖਤਮ ਹੋਵੇਗੀ। ਇਹ ਉਪਾਅ ਸਾਰੀ ਗੰਦਗੀ ਨਿਚੋੜ ਕੇ ਬਾਹਰ ਨਿਕਾਲ ਦੇਊਗਾ, ਹੈ ਨਾ। ਤੇ ਤੁਸੀਂ ਇਹਨੂੰ ਜ਼ਰੂਰ ਅਪਣਾ ਕੇ ਦੇਖੋ। ਤੇ ਇਹ ਮਤਲਬ ਮਹਾਤਮਾ ਦਾ ਦੱਸਿਆ ਹੋਇਆ ਕੌਸ਼ਿਕ ਜੀ ਦਾ, ਉਹ ਕਹਿੰਦੇ ਹਰ ਹਾਲਤ 'ਚ ਠੀਕ ਹੋਵੋਗੇ ਤੁਸੀਂ। ਤੇ ਚੀਜ਼ਾਂ ਤਾਂ ਉਹੀ ਨੇ ਜਿਹੜੀਆਂ ਆਪਾਂ ਰੋਜ਼ ਖਾਂਦੇ ਹਾਂ, ਪਰ ਇਹਨੂੰ ਖਾਣ ਦਾ ਢੰਗ ਹੀ ਦੱਸਿਆ ਵੀ ਕਿਵੇਂ ਪੀਣਾ ਆਪਾਂ, ਹੈ ਨਾ।
ਮਹੀਨਾ 20 ਦਿਨ
ਹਾਂ, ਤੇ ਤੁਸੀਂ ਜਦੋਂ 10-15 ਦਿਨ ਪੀਓਗੇ, ਤੁਹਾਨੂੰ ਪਤਾ ਲੱਗ ਜੂਗਾ। ਤੇ ਚਲੋ ਵੱਧ ਵੀ ਆਪਾਂ 2-4 ਦਿਨ ਲੈ ਲਾਂਗੇ, ਹੈ ਨਾ, ਤੇ ਇਹਦਾ ਕਿਹੜਾ ਕੋਈ ਨੁਕਸਾਨ ਹੈ। ਤੇ ਬਾਕੀ ਇਹਦੀ ਸਾਵਧਾਨੀ ਆਹੀ, ਫਰਿੱਜ ਦਾ ਪਾਣੀ ਨਾ ਪੀਓ, ਨੋਰਮਲ ਪਾਣੀ ਪੀਓ, ਘੜੇ ਦਾ ਪਾਣੀ। ਹੁਣ ਅੱਗੇ ਗਰਮੀ ਆ ਗਈ ਨਾ, ਤੁਸੀਂ ਫੇਰ ਵੀ ਫਰਿੱਜ ਦੇ ਪਾਣੀ ਨੂੰ ਘੱਟ ਤਰਜੀਹ ਦਿਓ, ਘੜੇ ਦਾ ਪਾਣੀ ਪੀਓ, ਹੈ ਨਾ। ਘੜੇ ਦਾ ਪਾਣੀ ਵੀ ਆਪਣੇ ਕਿੰਨੇ ਰੋਗਾਂ ਨੂੰ ਠੀਕ ਕਰਦਾ। ਅੱਗੇ ਘੜੇ ਦਾ ਪਾਣੀ ਪੀਂਦੇ ਸੀ ਤਾਂ ਬਿਮਾਰ ਨਹੀਂ ਸੀ ਹੁੰਦੇ। ਤੇ ਫਰਿੱਜਾਂ ਨੇ ਆਪਣਾ ਸਹੂਲਤ ਵੀ ਇੰਨੀ ਦਿੱਤੀ ਹੈ, ਜਿੱਥੇ ਫੁੱਲ ਕਹਿੰਦੇ ਉੱਥੇ ਕੰਡੇ ਵੀ ਜ਼ਰੂਰ ਹੁੰਦੇ ਨੇ। ਉਹਨੇ ਆਪਾਂ ਨੂੰ ਸਹੂਲਤਾਂ ਬਹੁਤ ਦਿੱਤੀਆਂ ਤੇ ਨਾਲ ਫਿਰ ਆਪਣੇ ਉਹ ਵੀ ਵਧਾਇਆ, ਰੋਗ ਵੀ ਵਧਾਏ ਨੇ। ਕਈ ਕਈ ਦਿਨਾਂ ਦੀਆਂ ਚੀਜ਼ਾਂ ਉਹਦੇ ਵਿੱਚ ਧਰ ਦਿੰਦੇ, ਫਿਰ ਉਹੀ ਖਾਈ ਜਾਂਦੇ ਹਾਂ, ਹੈ ਨਾ। ਤੇ ਆਪਾਂ ਕਹਿੰਦੇ ਵੀ ਇਹਨੂੰ ਕੀ ਹੋਇਆ, ਹੈ ਨਾ। ਤੇ ਪਹਿਲਾਂ ਨਹੀਂ ਸੀ ਐਂ ਕਰਦੇ, ਤੇ ਤੁਸੀਂ ਹੁਣ ਫਿਰ ਚੱਲ ਪਾਣੀ ਦਾ ਤਾਂ ਪਰਹੇਜ਼ ਕਰੋ ਨਾ, ਥੋੜ੍ਹਾ ਜਿਹਾ ਠੰਡਾ ਉਹ ਘੜੇ ਦਾ ਪਾਣੀ ਪੀਓ। ਚਲੋ ਇਹ ਕਰਕੇ ਦੇਖਿਓ, ਨਹੀਂ ਡਾਕਟਰਾਂ ਤੋਂ ਤਾਂ ਖਹਿੜਾ ਛੁੱਟੂਗਾ ਨਾ। ਤੇ ਲਓ ਮਾਣੋ ਹੁਣ ਇਸ ਨੁਕਤੇ ਦਾ ਔਰ ਗੀਤ ਦਾ ਆਨੰਦ। ਤੇ ਕੱਲ੍ਹ ਨੂੰ ਆਪਾਂ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।